ਦੇਖੋ, ਸਵਾਲ ਇਹ ਹੈ ਕਿ ਸਾਡੀ ਮੁਲਾਕਾਤ ਰਾਹੁਲ ਗਾਂਧੀ, ਇਹਨੂੰ ਇਹ ਨਾ ਮੰਨਿਆ ਜਾਏ ਕਿ ਰਾਹੁਲ ਗਾਂਧੀ ਨਾਲ ਹੋਈ ਹੈ, ਇਹਨੂੰ ਇਹ ਮੰਨਿਆ ਜਾਏ ਕਿ ਸਾਡੀ ਮੁਲਾਕਾਤ ਆਪੋਜੀਸ਼ਨ ਲੀਡਰ ਨਾਲ ਹੋਈ ਹੈ, ਕਿਉਂਕਿ ਇੰਡੀਆ ਅਲਾਇੰਸ ਨੇ ਕਮਿਟਮੈਂਟ ਕੀਤਾ ਸੀ ਲੋਕਾਂ ਦੇ ਨਾਲ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਔਰ ਕਰਜ਼ ਮੁਕਤੀ ਕਰਾਂਗੇ। ਇਹ ਤਿੰਨ ਵਾਅਦੇ ਸੀ ਔਰ ਉਹਨਾਂ ਦੇ ਵਿੱਚੋਂ ਦੋ ਤਿੰਨੇ ਵਾਅਦੇ ਨੇ ਜਿਹੜੇ ਉਹਨਾਂ ਦੀ ਖਾਤਰ ਅਸੀਂ ਕਿਸਾਨ ਜਿਹੜੇ ਅੰਦੋਲਨ ਲੜ ਰਹੇ ਨੇ। ਤੋ ਸਾਨੂੰ ਇਹ ਲੱਗਦਾ ਸੀਗਾ ਕਿ ਆਹ ਜਿਹੜਾ ਸੈਸ਼ਨ ਚੱਲਦਾ ਹੈ, ਇਹ ਸੈਸ਼ਨ ਦੇ ਵਿੱਚ ਸਾਡਾ ਇਹ ਮੁੱਦਾ ਜ਼ੋਰਦਾਰ ਢੰਗ ਦੇ ਨਾਲ ਵਿਪਕਸ਼ ਦਾ ਨੇਤਾ ਉਠਾਏ। ਉਹਦੇ ਲਈ ਅਸੀਂ ਉਹਨਾਂ ਨੂੰ ਮੈਮੋਰੰਡਮ ਦਿੱਤਾ, ਮੀਟਿੰਗ ਹੋਈ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਉੱਤੇ ਸਾਨੂੰ ਭਾਵੇਂ ਇਹ ਸੈਸ਼ਨ ਨੂੰ ਐਡਜਰਨ ਵੀ ਕਰਨਾ ਪਵੇ ਤਦ ਵੀ ਅਸੀਂ ਲੜਾਂਗੇ ਤੇ ਔਰ ਪੂਰੀ ਤਾਕਤ ਨਾਲ ਲੜਾਂਗੇ। ਨਾਲ ਅਸੀਂ ਉਹਨਾਂ ਨੂੰ ਗੱਲ ਇਹ ਕਹੀ ਹੈ ਕਿ ਦੇਖੋ, ਹਰਿਆਣਾ ਗਵਰਨਮੈਂਟ ਨੇ ਗੋਲੀਆਂ ਚਲਾਈਆਂ, ਹਰਿਆਣਾ ਗਵਰਨਮੈਂਟ ਨੇ ਸਾਡੇ ਕਿਸਾਨ ਜ਼ਖਮੀ ਕੀਤੇ, ਕਤਲ ਕੀਤਾ। ਅਗਰ ਉਹਦੀ ਇਨਵੈਸਟੀਗੇਸ਼ਨ ਹਰਿਆਣਾ ਗਵਰਨਮੈਂਟ ਹੀ ਕਰੂਗੀ ਤਾਂ ਇਨਸਾਫ ਨਹੀਂ ਮਿਲਣ ਵਾਲਾ। ਇਹ ਇਨਵੈਸਟੀਗੇਸ਼ਨ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਕਰਵਾਈ ਜਾਏ ਜਾਂ ਪ੍ਰਾਈਵੇਟ ਕਿਸੇ ਰਿਟਾਇਰ ਜੱਜ ਦੀ ਅਗਵਾਈ 'ਚ ਕਰਾਈ ਜਾਏ, ਸਾਨੂੰ ਇਨਸਾਫ ਮਿਲੇ। ਸੈਕੰਡ, ਅਸੀਂ ਇਹ ਵੀ ਕਿਹਾ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਇਨਵੈਸਟੀਗੇਸ਼ਨ ਦਾ ਦੇਖੋ ਕੀ ਕਰਨਗੇ। ਉਹ ਗੋਲੀਆਂ ਚਲਾਉਣ ਵਾਲਿਆਂ ਦੇ 6 ਨਾਮ ਉਹਨਾਂ ਨੇ ਰਾਸ਼ਟਰਪਤੀ ਅਵਾਰਡ ਲਈ ਘੋਸ਼ਿਤ ਕਰਤੇ ਆ, ਤਾਂ ਫਿਰ ਸਾਨੂੰ ਇਨਸਾਫ ਮਿਲਣ ਦੀ ਤਾਂ ਕੋਈ ਉਮੀਦ ਨਹੀਂ। ਤੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਮੁੱਦਾ ਵੀ ਅਸੀਂ ਸੁਪਰੀਮ ਆਪਣਾ ਇਹਦੇ ਚ ਪਾਰਲੀਮੈਂਟ ਦੇ ਵਿੱਚ ਸਟਰੋਂਗਲੀ ਤੁਹਾਡਾ ਚੱਕਾਂਗੇ ਔਰ ਕੋਸ਼ਿਸ਼ ਹੋਏਗੀ ਕਿ ਉਹਨਾਂ ਅਧਿਕਾਰੀਆਂ ਦੇ ਦਾ ਅਸੀਂ ਸਰਕਾਰ ਦਾ ਪਰਦਾਫਾਸ਼ ਕਰਕੇ ਉਹਨੂੰ ਅਸੀਂ ਰੋਕ ਸਕੀਏ।
क्या आने वाले दिनों में जो रूपरेखा किसान संगठनों की तरफ से बनाई गई है, क्या वो ज्यों की तू रहेगी या किस तरीके से?
ਨਹੀਂ, ਉਹ ਤੋਂ ਐਜ਼ it is ਜਾਰੀ ਹੈ, ਉਹ ਤਾਂ ਇਸੇ ਤਰ੍ਹਾਂ ਜਾਰੀ ਹੈ, ਉਹਦੇ 'ਚ ਕੋਈ ਫਰਕ ਨਹੀਂ ਹੈ। ਉਹ ਜਿਹੜੀ ਸਾਡੀ ਲੜਾਈ ਕੇਂਦਰ ਖਿਲਾਫ ਹੈ, ਸੈਂਟਰ ਦੀ ਗਵਰਨਮੈਂਟ ਨਾਲ ਸਾਡੀਆਂ ਮੰਗਾਂ ਨੇ। ਹਜੇ ਸੈਂਟਰ ਗਵਰਨਮੈਂਟ ਨਾਲ ਸਾਡੀ ਕੋਈ ਮੀਟਿੰਗ ਨਹੀਂ, ਉਹਨਾਂ ਨੇ ਕੋਈ ਸਾਡੀ ਮੰਗ ਮੰਨੀ ਨਹੀਂ, ਤਾਂ ਫਿਰ ਜਿਹੜੀ ਉਹ ਲੜਾਈ ਆ ਉਹਦੇ 'ਚ ਤਾਂ ਕਿਸੇ ਤਰ੍ਹਾਂ ਦੀ ਤਬਦੀਲੀ ਕਰਨ ਦੀ ਕੋਈ ਤੁਕ ਨਹੀਂ ਬਣਦੀ, ਉਹ ਉਸੇ ਤਰ੍ਹਾਂ ਜਾਰੀ ਰਹੇਗਾ।
क्या लगता है कि किसानों की आवाज अब संसद में उठाई जाएगी?
ਦੇਖੋ, ਜਿਸ ਤਰੀਕੇ ਦੇ ਨਾਲ ਪਹਿਲਾਂ ਰਾਹੁਲ ਜੀ ਨੇ ਪਹਿਲੇ ਸੈਸ਼ਨ ਦੇ ਵਿੱਚ ਸਟਾਰਟਿੰਗ 'ਚ ਕਿਸਾਨਾਂ ਦੀ ਅਗਨੀਵੀਰ ਦੀ ਮੁੱਦੇ ਨੂੰ ਉਠਾਇਆ, ਉਮੀਦ ਹੈ ਕਿ ਚੱਕਣਗੇ। ਬਾਕੀ ਆਪਾਂ ਨੂੰ ਪਤਾ ਲੱਗ ਜੂ ਕੱਲ੍ਹ ਤੱਕ ਕੀ ਹੁੰਦਾ। ਧੰਨਵਾਦ।
मुलाकात हुई है, की मुलाकात में क्या गलबात जो है वो मुलाकात भी हुई है?
ਆ ਦੇਖੋ, ਜਿਹੜਾ ਰਾਹੁਲ ਗਾਂਧੀ ਨਾਲ ਅੱਜ ਗੱਲ ਹੋਈ ਆ ਸਾਡੀ, ਇੱਕ ਤਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਅਸੀਂ ਗੱਲ ਕੀਤੀ ਆ। ਦੂਜਾ ਅਸੀਂ ਜਿਹੜਾ ਹਰਿਆਣਾ 13 ਫਰਵਰੀ ਨੂੰ ਡਾਨੂੰ ਡੱਕਿਆ ਗਿਆ, ਜੋ ਉੱਥੇ ਜ਼ੁਲਮ ਕੀਤਾ ਗਿਆ, ਉਹ ਗੱਲਬਾਤ ਅਸੀਂ ਕੀਤੀ ਹੈਗੀ ਆ। ਤੀਜਾ, ਜਿਹੜਾ ਹੁਣ ਗੈਲੰਟਰੀ ਅਵਾਰਡ ਦੇ ਰਹੇ ਆ ਹਰਿਆਣਾ ਦੇ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਸਾਡੇ ਤੇ ਜ਼ੁਲਮ ਕੀਤੇ ਆ, ਉਹ ਗੱਲ ਕੀਤੀ ਹੈਗੀ ਆ। ਸਾਰੇ 12 ਸੂਤਰੀ ਮੰਗ ਪੱਤਰ ਤੇ ਲੰਮੀ ਚਰਚਾ ਹੋਈ ਆ। ਤੇ ਰਾਹੁਲ ਗਾਂਧੀ ਜੀ ਨੇ ਜਿਹੜੀ ਅਗਲੀ ਗੱਲ ਕੀਤੀ ਆ ਵੀ ਅਸੀਂ ਕਾਂਗਰਸ ਪਾਰਟੀ ਵੱਲੋਂ ਇੰਡੀਆ ਗੱਠਜੋੜ ਦੇ ਵਿੱਚ ਵੀ ਇਹ ਮੁੱਦਾ ਪਾਸ ਕਰਾ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਚੱਕਾਂਗੇ, ਇਹ ਗੱਲਬਾਤ ਹੋਈ ਆ।
क्या कितनी मांगे जो है आपकी तरफ से रखी गई हैं, क्या क्या आपकी तरफ से समझाया गया है पंजाब?
ਨਹੀਂ, 12 ਮੁੱਦੋਂ ਕੇ ਉੱਪਰ ਹਮਾਰੀ ਬਾਤ ਹੋਈ ਹੈ, 12 ਮੰਗਾਂ ਤੇ ਗੱਲਬਾਤ ਹੋਈ ਆ। ਦੇਖੋ, ਜ਼ਿਆਦਾ ਐਮਐਸਪੀ ਤੇ ਅਸੀਂ ਕਿਹਾ ਵੀ ਵੱਡਾ ਮੁੱਦਾ ਹੈਗਾ, ਔਰ ਜਿਸ ਤਰ੍ਹਾਂ WTO ਦੇ ਚ ਆੜੇ ਆ ਰਹੀ ਆ, ਜਿਵੇਂ ਦੇਸ਼ ਦੇ ਵਿੱਚ ਮੀਡੀਆ ਪਰਸੈਪਸ਼ਨ ਬਾਰ ਆ ਰਿਹਾ ਵੀ ਅਗਰ ਸਾਰੀ ਖਰੀਦ ਕਰ ਲਈ ਜਾਵੇ ਤਾਂ 17 ਲੱਖ ਕਰੋੜ ਰੁਪਏ ਦਾ ਖਰਚਾ ਆਊਗਾ, ਝੂਠੀ ਪਰਸੈਪਸ਼ਨ ਹੈ। ਜਦਕਿ ਦੇਸ਼ ਦੇ ਚੰਗੇ ਅਰਥ ਸ਼ਾਸਤਰੀ ਦੀਪਿੰਦਰ ਸ਼ਰਮਾ ਜੀ, ਪ੍ਰਕਾਸ਼ ਕਾਮਾ ਰੈੱਡੀ, ਇਹ ਬਹੁਤ ਸਾਰੇ ਬੋਲ ਰਹੇ ਹੈ, ਬੋਲਣ ਡਏ ਆ ਵੀ 20,000 ਕਰੋੜ ਰੁਪਏ ਨਾਲ ਬੁੱਤਾ ਸਰ ਜੂਗਾ। ਤੇ ਸਰਕਾਰ ਸਾਡੇ ਨਾਲ ਚਰਚਾ ਕਰ ਲਵੇ, ਪਰਸੈਪਸ਼ਨ ਹਟਾਈ ਜਾਵੇ ਵੀ ਦੇਸ਼ ਦੇ ਖਪਤਕਾਰਾਂ ਨੂੰ ਕਿਹਾ ਜਾਂਦਾ ਵੀ ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣ ਗਿਆ ਤੇ ਮਹਿੰਗਾਈ ਹੋ ਜਾਊਗੀ। ਇਹ ਗੱਲਾਂ ਅਸੀਂ ਸਾਹਮਣੇ ਰੱਖੀਆਂ। Thank you.
देखिए, अभी हमने राहुल गांधी जी को ये कहा कि आपने लोकसभा इलेक्शन से पहले ये वायदा किया था कि यदि आपकी सरकार आई तो आप एमएसपी गारंटी कानून बनाएंगे। आप सत्ता में नहीं आए, लेकिन आपको देश की जनता ने एक मजबूत विपक्ष की जिम्मेदारी इंडिया अलायंस ने दी है, तो आप मजबूती से किसानों के मुद्दे संसद में उठाइए। इसके अलावा जो हरियाणा की भाजपा सरकार ने किसानों पे गोलियां चलाने वाले अधिकारियों को राष्ट्रपति मेडल की सिफारिश करी है, उसके खिलाफ भी आवाज उठाइए आप। तो राहुल गांधी जी ने ये वायदा किया है कि देश का किसान सड़क पे बैठ के संघर्ष कर रहा है, संसद के अंदर उनकी पार्टी और इंडिया अलायंस किसानों के मुद्दे मजबूती से उठाएंगे और संसद के अंदर भी किसानों के मुद्दों की गूंज आने वाले लंबे समय तक अब सुनाई देगी और वो एमएसपी गारंटी कानून की लड़ाई में देश के किसानों के साथ खड़े हैं।
इस बैठक में कौन कौन शामिल हुए अगर बात करें?
देखिए, हरियाणा की तरफ से माननीय दीपेंद्र हुड्डा जी थे, जयप्रकाश जेपी जी थे, पंजाब की तरफ से सांसद राजा वड़िंग जी थे, अमर सिंह जी थे, रंधावा जी थे, चरणजीत सिंह चन्नी जी थे और अन्य लोग थे, और सेंटर से जयराम रमेश जी थे, राहुल गांधी जी थे। किसानों की तरफ से आदरणीय जगजीत सिंह डल्लेवाल जी, सरवण सिंह पंधेर जी, कुरबुरु शांता कुमार जी, PR Pandian जी, वेंकटेश्वर राव जी, लखविंदर सिंह औलख जी थे, मैं स्वयं था, अमरजीत मोड़ी जी थे, गुरमनीत मांगट थे, रमनदीप मान थे और तेजवीर सिंह जी थे, सुरजीत फुल जी थे।
क्या लगता है कि अब संसद में आपकी मांग जो है वो मजबूती के साथ उठाई जाएगी?
देखिए, हमें पूरी उम्मीद है, जिस तरीके से उन्होंने वादा किया, जो उन्होंने शब्द बोले हैं, मैं वो शब्द अगर दोबारा दोहराऊं तो उन्होंने कहा है कि देश के किसान अब देखेंगे टीवी पे कि विपक्ष और इंडिया अलायंस कितनी मजबूती से किसानों के मुद्दे उठाता है। उन्होंने कमिटमेंट करी, उन्होंने वादा किया है कि संसद किसानों के मुद्दों से गूंजेगा।
रखा।
ਸਾਡੀ ਜਿਹੜੀ ਮੁਲਾਕਾਤ ਹੋਈ ਅੱਜ ਵਿਪਕਸ਼ ਦੇ ਲੀਡਰ ਰਾਹੁਲ ਗਾਂਧੀ ਦੇ ਨਾਲ, ਉਹਨਾਂ ਨੂੰ ਅਸੀਂ ਆਪਣੀ ਗੱਲ ਰੱਖੀ ਹੈ ਵੀ ਜਿਹੜਾ ਸਾਡਾ ਅੰਦੋਲਨ ਸ਼ੰਭੂ, ਖਨੌਰੀ ਤੇ ਰਤਨਪੁਰਾ ਤੇ ਚੱਲ ਰਿਹਾ ਹੈ, ਉੱਥੇ ਕਾਫੀ ਕਿਸਾਨ ਇੰਜਰਡ ਵੀ ਹੋਏ, ਸ਼ਹੀਦੀਆਂ ਵੀ ਹੋਈਆਂ। ਅਸੀਂ ਗੱਲ ਰੱਖੀ ਹੈ ਆਪਣੇ ਲੀਡਰ, ਵਿਪਕਸ਼ ਦੇ ਲੀਡਰ ਕੋਲ ਕਿ ਸਾਡਾ ਐਮਐਸਪੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਉਸ ਵਾਸਤੇ ਤੁਸੀਂ ਵਿਪਕਸ਼ ਦੇ ਵਿੱਚ ਹੋ, ਚਾਹੇ ਪ੍ਰਾਈਵੇਟ ਬਿੱਲ ਲੈ ਕੇ ਆਓ, ਚਾਹੇ ਸੰਸਦ ਦੇ ਵਿੱਚ ਚਰਚਾ ਕਰਾਓ, ਕਿਸੇ ਤਰੀਕੇ ਦੇ ਨਾਲ ਵੀ ਸਰਕਾਰ ਦੇ ਉੱਤੇ ਦਬਾਅ ਪਾ ਕੇ ਤੁਸੀਂ ਰਾਜਨੀਤਿਕ ਤੌਰ ਤੇ ਸਾਡੇ ਨਾਲ ਮੈਨੀਫੈਸਟੋ ਦੇ ਵਿੱਚ ਵਾਅਦਾ ਕਰਿਆ ਹੋਇਆ ਹੈ। ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਅਸੀਂ ਸਾਰੇ ਇੰਡੀਆ ਅਲਾਇੰਸ ਦੇ ਘਟਕ ਦਲਾਂ ਨਾਲ ਗੱਲ ਕਰਕੇ, ਚਾਹੇ ਸਾਨੂੰ ਪ੍ਰਾਈਵੇਟ ਬਿੱਲ ਲੈ ਕੇ ਆਉਣਾ ਹੋਵੇ, ਚਾਹੇ ਚਰਚਾ ਕਰਨੀ ਹੋਵੇ, ਚਾਹੇ ਹੋਰ ਕਿਸੇ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਹੋਵੇ, ਸੰਘਰਸ਼ ਕਰਨਾ ਹੋਵੇ, ਅਸੀਂ ਕਿਸਾਨਾਂ ਲਈ ਵਚਨਬੱਧ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਪ੍ਰਾਈਵੇਟ ਬਿੱਲ ਆਪਣਾ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਸਤੇ ਜਿਸ ਤਰ੍ਹਾਂ ਦੀ ਵੀ ਸੰਭਵ ਜ਼ਰੂਰਤ ਹੋਵੇਗੀ, ਉਹ ਅਸੀਂ ਕਰਾਂਗੇ।
कितना डेलीगेशन था, कौन कौन इस मुलाकात ਵਿੱਚ शामिल हुए?
ਇਹਦੇ ਵਿੱਚ ਅਸੀਂ 12 ਲੀਡਰ ਸੀ, 6 ਕਿਸਾਨ ਮਜ਼ਦੂਰ ਮੋਰਚਾ ਤੋਂ ਸੀ, 6 ਐਸਕੇਐਮ ਨਾਨ ਪੋਲੀਟੀਕਲ ਤੋਂ ਸੀ। ਸਾਡੇ ਜਗਦੀਪ ਸਿੰਘ ਜੀ ਡੱਲੇਵਾਲ, ਸਰਵਣ ਸਿੰਘ ਜੀ ਪੰਧੇਰ ਤੇ ਅਮਰਜੀਤ ਸਿੰਘ ਜੀ, ਮੇਰਾ ਨਾਮ ਮੌੜੀ, ਆਪਣਾ ਅਭਿਮਨਿਊ ਕੁਹਾੜ ਜੀ, ਰਮਨਦੀਪ ਸਿੰਘ ਮਾਨ ਜੀ, ਗੁਰਅਮਨੀਤ ਮੰਗਟ ਜੀ, ਆਪਣਾ 12।